ਵਾਕਿਆ ਹੀ ਰੋਣ ਆ ਗਿਆ ਇਸ ਨੌਜਵਾਨ ਮੁੰਡੇ ਦੀ ਵੀਡੀਓ ਵੇਖ ਕੇ। ਗੱਲ ਹੈ ਜੀ ਅਮਰੀਕਾ ਦਾ ਸ਼ਹਿਰ ਕੋਈ ਆ ਜਾਂ ਸਟੇਟ ਆ ਫਲੋਰੀਡਾ, ਜਿੱਥੇ ਨੌਜਵਾਨ ਚੰਗੇ ਭਵਿੱਖ ਦੀ ਭਾਲ ਵਿੱਚ ਗਿਆ ਸੀਗਾ ਤੇ ਟਰੱਕ ਚਲਾਉਣ ਡਿਆ ਸੀਗਾ। ਪਤਾ ਨਹੀਂ ਵੀ ਨੈਵੀਗੇਸ਼ਨ ਵਿੱਚ ਕੋਈ ਪ੍ਰੋਬਲਮ ਆਈ ਜਾਂ ਇਹਨੂੰ ਭੁਲੇਖਾ ਲੱਗਾ ਜਾਂ ਇਹਨੂੰ ਕਾਹਲੀ ਸੀ ਵੀਰ ਨੂੰ ਜਾਂ ਕੀ ਹੋਇਆ। ਜਦੋਂ ਇਹਨੇ ਕੱਟ ਮਾਰਿਆ ਨਾ, ਪਿੱਛੋਂ ਤੇਜ਼ ਗੱਡੀ ਆ ਰਹੀ ਆ ਜਿਹਦੇ ਵਿੱਚ ਤਿੰਨ ਜਣੇ ਨੌਜਵਾਨ ਸਵਾਰ ਸੀਗੇ। ਵੇਖੋ ਇਹਨੇ ਗੱਡੀ ਖਿਲਾਰੀ ਵੀ ਆ, ਠੀਕ ਆ, ਕੱਟ ਵੱਜ ਗਿਆ, ਗਲਤ ਹੋ ਗਿਆ, ਕਿਹੜੀ ਆਖਰ ਆ ਗਈ ਆ। ਉਹਨਾਂ ਗੱਡੀ ਉਹਨਾਂ ਵੀ ਨਹੀਂ ਰੋਕੀ ਜਿੱਦਾਂ ਉਹਨਾਂ ਦੀ ਹੋਣੀ ਸਿਰ ਤੇ ਹੁੰਦੀ ਆ। ਇੰਨੀ ਸਪੀਡ 'ਚ ਗੱਡੀ ਮਾਰੀ ਆ ਕਿ ਉਹ ਤਿੰਨੇ ਹੀ ਮਰ ਗਏ ਆ। ਸਾਡੀ ਆਪਣੀ ਪੰਜਾਬੀ ਕਮਿਊਨਿਟੀ ਨੇ ਇੰਨਾ ਕੁ ਰੌਲਾ ਪਾਇਆ ਕਿ ਨਵੇਂ ਆ ਜਾਂਦੇ, ਟਰੱਕ ਨਹੀਂ ਚਲਾਉਣਾ ਆਉਂਦਾ, ਜੇ ਹੋ ਗਿਆ, ਉਹ ਹੋ ਗਿਆ, ਫਲਾਣ ਹੋ ਗਿਆ, ਢਿਮਕਾ ਹੋ ਗਿਆ, ਉਹਨੂੰ ਸਜ਼ਾ ਹੋਣੀ ਚਾਹੀਦੀ ਆ। ਚਲੋ ਉਹਨਾਂ ਭਰਾਵਾਂ ਨੂੰ ਵੀ ਮੁਬਾਰਕਾਂ, ਉਹਨਾਂ ਨੂੰ ਠੰਡ ਪੈ ਜਾਵੇ, ਤੁਹਾਡੀ ਜ਼ਬਾਨ ਸੁਲੱਖਣੀ ਹੋ ਗਈ, ਅਗਲੇ ਦਾ ਘਰ ਪੁੱਟਿਆ ਗਿਆ। ਹੁਣ ਇੱਕ ਮੈਂ ਇੱਥੇ ਗੱਲ ਇਹ ਗੱਲ ਕਹਿਣਾ ਚਾਹੁੰਦਾ ਕਿ ਵੇਖੋ ਉਹਨਾਂ ਤਿੰਨਾਂ ਦੀ ਸ਼ਾਇਦ ਉਹਨਾਂ ਦੀ ਲਿਖੀ ਸੀਗੀ, ਇਦਾਂ ਹੋ ਗਿਆ। ਇੱਥੇ ਜਹਾਜ਼ ਡਿੱਗਾ ਵਾ ਇੰਡੀਆ ਦੇ ਵਿੱਚ, ਕਈ ਜਹਾਜ਼ ਡਿੱਗਦੇ ਇੰਡੀਆ ਦੇ ਵਿੱਚ। ਏਅਰਲਾਈਨਾਂ ਨੂੰ ਕੀ ਫਰਕ ਪੈ ਜਾਂਦਾ ਵੀ ਕੋਈ ਬਿਲਡਿੰਗ ਡਿੱਗ ਜੇ ਕਿਸੇ ਮਾਲਕ ਨੂੰ ਕੀ ਫਰਕ ਪੈਂਦਾ, ਕੋਈ ਟਰੱਕ ਪਲਟ ਜੇ ਕਿਸੇ ਨੂੰ ਕੀ ਫਰਕ ਪੈਂਦਾ। ਸੋਚਣ ਵਾਲੀ ਗੱਲ ਇਹ ਆ ਵੀ ਜੋ ਉਹਨਾਂ ਤਿੰਨਾਂ ਨੌਜਵਾਨਾਂ ਦੀ ਲਿਖੀ ਸੀਗੀ, ਜੇ ਚਲੋ ਇਹਦੀ ਮੁੰਡੇ ਦੀ ਗਲਤੀ ਤੇ ਉਹਨਾਂ ਦੀ ਗਲਤੀ ਨਹੀਂ ਕਿ ਇੰਨੀ ਸਪੀਡ 'ਚ ਆਉਂਦੇ ਸਾਹਮਣੇ ਨਹੀਂ ਦਿਖਣ ਡਿਆ। ਕੋਈ ਵੀ ਟਰੱਕ ਟਰਾਲਾ ਚਲਾਉਂਦਾ, ਤੁਸੀਂ ਭਰਾ ਸਿਆਣੇ ਆ, ਜਦੋਂ ਤੁਸੀਂ ਹਾਈਵੇ ਤੇ ਜਾਂਦੇ ਤੁਹਾਨੂੰ ਕਿੱਥੋਂ ਤੱਕ ਦੂਰ ਤੱਕ ਦੀਦਾ ਵਾ ਕਿ ਅਗਲੇ ਬੰਨੇ ਕੋਈ ਐਕਸੀਡੈਂਟ ਆ, ਅਗਲੇ ਬੰਨੇ ਕੋਈ ਚੀਜ਼ ਰੁਕੀ ਆ। ਇੰਨੀ ਤੇਜ਼ ਗੱਡੀ ਮਾਰੀ ਆ ਕਿ ਉਹਨਾਂ ਦੀ ਮੌਤ ਹੋ ਗਈ। ਠੀਕ ਆ, ਇਹਦੀ ਗਲਤੀ ਵਿਚਾਰੇ ਦੀ ਇਹਦੇ ਸਿਰ ਮੱਥੇ ਮੜ੍ਹੀ ਗਈ। ਹੁਣ ਵੇਖੋ ਇਹ ਕੋਈ ਚਾਹੁੰਦਾ ਸੀ ਕਿਸੇ ਦਾ ਜੀ ਮਰ ਜੇ? ਜੇ ਟਰੱਕ ਦਾ ਟਾਇਰ ਪਾੜ ਜੇ ਜਾਂ ਟਰੱਕ ਹੋਰ ਕਿਸੇ ਤਰੀਕੇ ਨਾਲ ਪਲਟ ਜੇ, ਜਿਨ੍ਹਾਂ ਦੀ ਲਿਖੀ ਹੁੰਦੀ ਆ ਉਹਨਾਂ ਦੀ ਆਉਣੀ ਆਉਣੀ ਆ। ਉਹ ਜਹਾਜ਼ ਡਿੱਗਾ ਸੀਗਾ ਇੰਡੀਆ ਦੇ ਵਿੱਚ ਤੇ ਥੱਲੇ ਹੋਟਲ ਦੇ ਵਿੱਚ ਰੋਟੀ ਖਾਣ ਡੇ, ਉਹਨਾਂ ਦੇ ਉੱਤੇ ਡਿੱਗਿਆ। ਹੁਣ ਉੱਥੇ ਕਿਹਦੀ ਗਲਤੀ ਮੰਨੋਗੇ? ਜਿਹਦੀ ਲਿਖੀ ਜਿੱਦਾਂ ਉਦਾਂ ਹੀ ਹੋਣੀ ਆ। ਦੁੱਖ ਮੈਂ ਇਸ ਕਰਕੇ ਮਨਾਉਣ ਡਿਆ, ਹੁਣ ਮੈਨੂੰ ਗਾਲਾਂ ਪੈਣਗੀਆਂ, ਮੈਨੂੰ ਪਤਾ ਤੇ ਤੈਨੂੰ ਜੇ ਗੱਲ ਦਾ ਨਹੀਂ ਪਤਾ ਤੇ ਬੋਲਿਆ ਕਾਹਤੋਂ ਆ। ਦੁੱਖ ਮੈਨੂੰ ਇਸ ਗੱਲ ਦਾ ਕਿ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਟਰੱਕ ਟਰਾਲੇ ਵਾਲੇ ਭਰਾ ਰਹਿੰਦੇ ਆ। ਅਮਰੀਕਾ ਦੇ ਵਿੱਚ ਵਕੀਲ ਬੜੇ ਬੜੇ ਤਗੜੇ ਆਪਣੇ ਆ, ਜੱਜ ਬੜੇ ਬੜੇ ਤਗੜੇ ਆਪਣੇ ਆ, ਪੁਲਿਸ ਡਿਪਾਰਟਮੈਂਟ ਵਿੱਚ ਬੰਦੇ ਆਪਣੇ ਆ, ਗੁਰਦੁਆਰਿਆਂ ਦੀਆਂ ਕਮੇਟੀਆਂ ਵਾ। ਯਾਰ ਜੇ ਕਾਸ਼ ਤੁਸੀਂ ਦਲੀਲਾਂ ਅਪੀਲਾਂ ਦਿੰਦੇ ਕਿਤੇ ਪੈਸਾ।